ਇਹ ਸੱਚਾਈ ਜੇ ਪਿਆਰ ਦੇ ਵਿੱਚ, ਅਦਬ ਦੇ ਵਿੱਚ ਐਦਾਂ ਜੁੜ ਕੇ ਬੈਠੋਗੇ ਨਾ, ਇਹ ਮੋਦੀਆਂ, ਇਹ ਸ਼ਾਹਾਂ ਸ਼ੂਹਾਂ ਨੂੰ, ਇਹਨਾਂ ਨੂੰ ਗਸ਼ੀਆਂ ਪੈਣਗੀਆਂ। ਜਿੱਦਣ ਕੱਲੇ ਕੱਲੇ ਤੁਰੇ ਫਿਰਾਂਗੇ, ਉਹ ਸਾਨੂੰ ਕੁਝ ਨਹੀਂ ਜਾਣਨਗੇ। ਤੇ ਦੂਜੀ ਗੱਲ, ਵੀਰ ਅਵਤਾਰ ਸਿੰਘ ਖੰਡਾ, ਮੇਰੀਆਂ ਜਦੋਂ ਇੰਗਲੈਂਡ ਜਾਂਦਾ ਉੱਥੇ ਦੀਆਂ ਉਹਦੀਆਂ ਉਹ ਮੇਰੀਆਂ ਯਾਦਾਂ ਨੇ ਕਿ ਉਹ ਜਦੋਂ ਵੱਡੀਆਂ ਵੱਡੀਆਂ ਸਕਰੀਨਾਂ ਲੱਗੀਆਂ ਨਾ, ਉਹ ਵੀਰੇ ਨੇ ਉਸ ਗੱਲ ਨੂੰ ਬਹੁਤ ਦੁਨੀਆ 'ਚ ਪਹੁੰਚਾਇਆ। ਔਰ ਦੂਜੀ ਗੱਲ, ਉਹ ਬਹੁਤ ਹੀ ਸਾਧ ਸੰਗਤ ਜੀ ਨਿਮਰਤਾਵਾਨ ਸੀ। ਜਿਵੇਂ ਦੀਪ ਸਿੱਧੂ, ਕਈ ਤੇ ਉਹ ਇਦਾਂ ਦੇ ਆਉਂਦੇ ਵੀ ਸਾਡੇ ਵਰਗਾ ਹੈ ਹੀ ਨਹੀਂ ਕੋਈ, ਸਾਤੋਂ ਪਹਿਲਾਂ ਜੰਮਿਆ ਹੀ ਨਹੀਂ ਕੋਈ, ਅਸੀਂ ਜੰਮੇ ਆ, ਪਹਿਲਿਆਂ ਨੇ ਕੀਤਾ ਹੀ ਕੁਛ ਨਹੀਂ, ਨਾ ਹੋਰ ਕਿਸੇ ਤੋਂ ਨਾ ਮੈਂ ਹੀ ਕਰਨਾ। ਉਹ ਇਦਾਂ ਦੇ ਨਹੀਂ ਸੀ। ਦੀਪ ਦੇ ਮਨ 'ਚ ਵੀ ਕਦੇ ਸੋਚ ਨਹੀਂ ਸੀ ਆਈ। ਦੀਪ ਸਿੱਧੂ ਵੀਰੇ ਦੇ ਸਾਡੇ ਦੇ ਉਹ ਨਿਭਦਾ ਸੀ। ਇਦਾਂ ਹੀ ਅਵਤਾਰ ਸਿੰਘ ਖੰਡਾ ਸੀ। ਉਹਨੂੰ ਜੇ ਕੋਈ ਗੱਲ ਕਹੀ ਵੀ ਨਾ, ਆ ਬਚਨ ਜਿਹੜੇ ਹੁਣ ਚੱਲਦੇ ਨੇ, ਜਾਣਦੇ ਤੁਸੀਂ ਸਾਰੇ ਹੀ ਹੋ, ਮੌਤ ਤੇ ਵੀ ਗਿਲਾ ਆਉਂਦਾ, ਐ ਕਜ਼ਾ ਤੁਝਸੇ ਬੋ ਨਾਦਾਨੀ ਹੁਈ, ਤੂਨੇ ਫੂਲ ਵੋ ਤੋੜਾ ਜਿਸੇ ਗੁਲਸ਼ਨ ਮੇ ਵੀਰਾਨੀ ਹੁਈ। ਉਹ ਕੱਲਾ ਹੀ ਸੀ ਮਾਪਿਆਂ ਦਾ ਪੁੱਤ, ਪਰ ਅੰਮਾ, ਇਹ ਮਾਂ ਦਾ ਕਿੱਡਾ ਵੱਡਾ ਦਿਲ ਆ। ਉਹ ਜਿਹੜੀ ਮਾਂ ਨੂੰ ਅੱਜ ਵੀ ਉਹ ਦੁੱਕੀ ਦੇ ਧੇਲੇ ਦੇ ਬੰਦੇ ਨਾਲ ਮੂੰਹ ਨਾ ਮੱਥਾ, ਸ਼ਰਾਬੀ ਕਬਾਬੀ ਕੋਈ ਕਿਤੇ ਬੈਠਾ ਕੋਈ ਕਿਤੇ, ਉਹ ਚੁੱਕ ਕੇ ਗੱਲਾਂ ਕਰਨਗੇ। ਜੇ ਹਰੀ ਨਾਉ ਵਰਗਾ, ਉਹ ਤੁਸੀਂ ਤੇ ਪੁੱਤ ਬਣ ਨਹੀਂ ਸਕੇ, ਉਹ ਮਾਂ ਦਾ ਦਰਦ ਵੰਡਾਉਂਦਾ, ਤੁਸੀਂ ਟਾਰਗੇਟ ਕਰੋਗੇ? ਪਰ ਵੀਰੋ, ਅੱਜ ਜਿੰਨੇ ਬੈਠੇ ਹੋ ਨਾ ਤੁਸੀਂ, ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਆ, ਇਹ ਗੱਲ ਇਹ ਨਾ ਹੋਵੇ ਵੀ ਸਾਲ ਬਾਅਦ ਇਕੱਠੇ ਫਿਰ ਹੋ ਜਾਈਏ, ਦਿਨ ਮਨਾਤਾ ਗੱਲ ਗਈ ਗੁਜ਼ਰੀ ਹੋ ਗਈ, ਏਦਾਂ ਨਹੀਂ। ਮਾਤਾ ਤੇ ਉਹ ਭੈਣ, ਉਹਨੇ ਪੰਥ ਲੇਖੇ ਲਾਤਾ ਸਾਰਾ ਕੁਝ, ਤੇ ਅੱਜ ਪੰਥ ਦਾ ਫਰਜ਼ ਬਣਦਾ। ਢਿੱਡੋਂ ਜੰਮਿਆਂ ਦੀ ਖੇਡ ਵੱਖਰੀ ਹੁੰਦੀ ਏ, ਮੰਨਦੇ ਆ, ਪਰ ਕਈ ਵਾਰੀ ਉਹ ਗੁਰੂ ਦੀ ਕਲਾ ਬਣ ਜਾਂਦੀ ਆ, ਜਿਹੜੇ ਧਰਮ ਦੇ ਪੁੱਤ ਵੀ ਬਣੇ ਆ। ਉਹ ਅੰਗੀਠਾ ਬਾਬੇ ਜੱਸਾ ਸਿੰਘ ਆਹਲੂਵਾਲੀਏ ਦਾ, ਉਹ ਧਰਮ ਦਾ ਪੁੱਤ ਬਣਿਆ ਸੀ ਨਵਾਬ ਕਪੂਰ ਸਿੰਘ ਦਾ, ਤੇ ਉਹ ਰਾਜ ਭਾਗ ਦਾ ਮਾਲਕ ਬਣ ਗਿਆ। ਕਹਿੰਦਾ ਬਾਪੂ ਮੈਨੂੰ ਤਾਂ ਛੇੜਦੇ ਹਮਕੋ ਤੁਮਕੋ ਕਹਿ ਕੇ। ਆਂਦਾ ਪੁੱਤ ਇਹ ਉਹ ਪੰਥ ਆ, ਮੈਂ ਵੀ ਇਹਨਾਂ ਦੇ ਘੋੜਿਆਂ ਦੀ ਲਿੱਦ ਹਟਾਉਂਦਾ ਹੁੰਦਾ ਸੀ, ਇਹ ਉਹ ਪੰਥ ਆ, ਇਹਨਾਂ ਨੇ ਮੈਨੂੰ ਨਵਾਬੀਆਂ ਦੇ ਕੇ ਨਵਾਬ ਉਹ ਵੱਡੀ ਕਿਰਪਾ ਕਰ ਦਿੱਤੀ, ਨਵਾਜ਼ ਦਿੱਤਾ। ਉਹ ਮੇਰੇ ਸੋਹਣਿਆ ਪੁੱਤਰਾ, ਇਹਨਾਂ ਦੀ ਸੇਵਾ ਤੋਂ ਮੁੱਖ ਨਾ ਮੋੜੀ, ਤੂੰ ਦਾਣਾ ਵਰਤਾਈ ਚੱਲ। ਹਮਕੋ ਤੁਮਕੋ ਕਹਿੰਦੇ ਉਹ ਤੇ ਵੱਡੇ ਸਾਹਿਬ ਲੋਕ ਕਰਦੇ, ਕੀ ਪਤਾ ਤੈਨੂੰ ਸੁਲਤਾਨ ਉਲ ਕੌਮ ਹੀ ਬਣਾ ਦੇਣਾ। ਔਰ ਬਣਿਆ। ਧਰਮ ਦੇ ਪੁੱਤ ਵੀ ਹੁੰਦੇ ਆ, ਉਹ ਬਣਨਾ। ਮਾਤਾ ਜੀ ਔਰ ਭੈਣ ਜੀ, ਬਹੁਤ ਦਰਦ ਬਹੁਤ ਆ, ਜਿਹੜਾ ਕੋਈ ਕੋਲ ਬਹਿ ਕੇ ਪਤਾ ਤਾਂ ਉਦੋਂ ਹੀ ਲੱਗਦਾ ਨਾ, ਪਰ ਉਹ ਦਰਦ ਵੰਡਾਇਆ ਹੀ ਜਾ ਸਕਦਾ। ਆਪਾਂ ਹੋਰ ਕਰ ਵੀ ਕੀ ਸਕਦੇ ਆ? ਸਾਰਿਆਂ ਨੂੰ ਹੀ ਬੇਨਤੀਆਂ, ਸਾਰੀਆਂ ਜਥੇਬੰਦੀਆਂ ਇਦਾਂ ਹੀ ਸਿਰ ਜੋੜ ਕੇ ਬੈਠੋ, ਇਕੱਠੇ ਹੋ ਜਾਓ। ਕੋਈ ਭਾਰ ਵੱਧ ਚੱਕ ਸਕਦਾ, ਕੋਈ ਘੱਟ ਚੁੱਕ ਸਕਦਾ, ਜਿੱਥੇ ਜਿੱਥੇ ਜਿਹਦੀ ਜਿਹੜੀ ਵੀ ਜ਼ਿੰਮੇਵਾਰੀ ਆ ਉਹ ਨਿਭਾਵੇ।
ਔਰ ਦਿਲ ਤੋਂ ਧੰਨਵਾਦ, ਪ੍ਰਬੰਧ ਦਾ ਵੀ ਧੰਨਵਾਦ। ਬਾਬਾ ਅਟਲ ਸਾਹਿਬ, ਇਹ ਉਹ ਬਾਬਾ ਅਟਲ ਸਾਹਿਬ ਆ, ਜਦੋਂ ਚੜ੍ਹਾਈ ਕੀਤੀ ਮਾਤਾ ਜੀ ਨੇ ਗਿਲਾ ਕੀਤਾ ਵੀ ਮਹਾਰਾਜ ਵੀ ਕੀ ਸੀ, ਨਿੱਕਾ ਜਿਹਾ ਬੱਚਾ ਸੀ ਤੁਹਾਡਾ ਮਹਾਰਾਜ, ਉਹਨੂੰ ਕਿਹਨੇ ਜਾਣਨਾ? ਮਹਾਰਾਜ ਕਹਿੰਦੇ ਕੋਤਵਾਲਿਆ ਅੰਮ੍ਰਿਤਸਰ ਸਾਹਿਬ 'ਚ ਇਹਦੇ ਦਰ ਤੇ ਜਿਹਦੀ ਹਾਜ਼ਰੀ ਹੋਵੇਗੀ ਉਹਦੀ ਹਾਜ਼ਰੀ। ਔਰ ਅੱਜ ਅਵਤਾਰ ਸਿੰਘ ਖੰਡਾ ਔਰ ਹਰਦੀਪ ਸਿੰਘ ਨਿੱਝਰ ਸਾਰੇ ਸ਼ਹੀਦਾਂ ਦੇ ਹਾਜ਼ਰੇ ਉਹ ਦਰਗਾਹ 'ਚ ਆ, ਤਾਂ ਹੀ ਬਾਬੇ ਅਟਲ ਦੇ ਚਰਨਾਂ 'ਚ ਲੱਗ ਰਹੇ ਆ।